ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ ਜ਼ਿੰਦਗੀ ਦਾ ਇੱਕ ਅਜਿਹਾ ਸਫ਼ਰ, ਜਿਹੜਾ ਸਿਰਫ ਇੱਕ ਯਾਤਰਾ ਨਹੀਂ, ਸਗੋਂ ਰੂਹ ਦਾ ਇੱਕ ਅਨੁਭਵ ਸੀ। ਮੈਂ ਆਪਣੇ ਚਾਰ ਪੰਜ ਪੱਕੇ ਦੋਸਤਾਂ ਦੇ ਨਾਲ ਇੱਕ ਬੱਸ ਯਾਤਰਾ ਰਾਹੀਂ ਬਾਬਾ ਭੋਲੇਨਾਥ ਦੀ ਪਵਿੱਤਰ ਨਗਰੀ ਵੱਲ ਨਿਕਲਿਆ। ਬੱਸ ਵਿੱਚ ਗੀਤਾਂ, ਹਾਸਿਆਂ ਅਤੇ ਮਸਤੀ ਦਾ ਮਾਹੌਲ ਸੀ, ਪਰ ਦਿਲ ਦੇ ਅੰਦਰ ਇੱਕ ਅਥਾਹ ਸ਼ਰਧਾ ਸੀ। ਜਿਉਂ-ਜਿਉਂ ਅਸੀਂ ਪਹਾੜ ਦੀਆਂ ਤੰਗ ਸੜਕਾਂ 'ਤੇ ਚੜ੍ਹਦੇ ਗਏ, ਮੈਦਾਨੀ ਇਲਾਕੇ ਪਿੱਛੇ ਛੁੱਟਦੇ ਗਏ ਅਤੇ ਠੰਡੀ ਹਵਾ ਨੇ ਸਾਡਾ ਸਵਾਗਤ ਕੀਤਾ। ਹਰ ਮੋੜ ਉੱਤੇ ਉਤਸੁਕਤਾ ਵੱਧਦੀ ਗਈ ਕਿ ਅੱਗੇ ਕਿਹੋ ਜਿਹਾ ਨਜ਼ਾਰਾ ਹੋਵੇਗਾ। ਜਦੋਂ ਹੀ ਅਸੀਂ ਆਪਣੀ ਮੰਜ਼ਿਲ ਦੇ ਨੇੜਲੇ ਬੇਸ ਕੈਂਪ 'ਤੇ ਪਹੁੰਚੇ ਤਾਂ ਅਸਲੀ ਟਰੈਕ ਸ਼ੁਰੂ ਹੋਇਆ। ਸਾਹਮਣੇ ਸਿਰਫ ਪੱਥਰੀਲਾ, ਮੁਸ਼ਕਲ ਤੇ ਉੱਚਾ ਨੀਵਾਂ ਰਾਹ ਸੀ। ਬਹੁਤ ਸਾਰੇ ਲੋਕਾਂ ਨੂੰ ਦੇਖਿਆ ਜੋ ਥੱਕ ਚੁੱਕੇ ਸਨ, ਆਪਣੀ ਆਸਥਾ ਦੀ ਡੋਰੀ ਫੜ ਕੇ ਡੰਡੀਆਂ ਦੇ ਸਹਾਰੇ ਹੌਲੀ-ਹੌਲੀ ਅੱਗੇ ਵਧ ਰਹੇ ਸਨ। ਅਸੀਂ ਵੀ ਆਪਣੇ ਮੋਢਿਆਂ 'ਤੇ ਸਮਾਨ ਚੁੱਕਿਆ ਤੇ ਜੈ ਭੋਲੇਨਾਥ ਦੇ ਜੈਕਾਰੇ ਨਾਲ ਕਦਮ ਪੁੱਟੇ। ਪਹਿਲੇ ਕੁਝ ਘੰਟੇ ਬਹੁਤ ਔਖੇ ਸਨ, ਸਰੀਰ ਥੱਕ ਰਿਹਾ ਸੀ, ਪਰ ਸਾਥੀ ਦੋਸਤਾਂ ਦੀ ਹਿੰਮਤ ਤੇ ਇੱਕ ਦੂਜੇ ਨੂੰ ਹੱਲਾਸ਼ੇਰੀ ਦੇਣ ਦੀ ਆਵਾਜ਼ ਨੇ ਸਾਨੂੰ ਰੁਕਣ ਨਹੀਂ ਦਿੱਤਾ। ਹਰ ਪਾਸੇ ਭਗਤੀ ਅਤੇ ਸ਼ਰਧਾ ਦਾ ਮਾਹੌਲ ਛਾਇਆ ਹੋਇਆ ਸੀ। ਇਸ ਸਫ਼ਰ ਦਾ ਸਭ ਤੋਂ ਵੱਡਾ ਇਨਾਮ ਸੀ ਕੁਦਰਤ ਦੇ ਅਨਮੋਲ ਨਜ਼ਾਰੇ। ਜਦੋਂ ਵੀ ਅਸੀਂ ਸਾਹ ਲੈਣ ਲਈ ਰੁਕਦੇ ਤਾਂ ਸਾਡੀਆਂ ਅੱਖਾਂ ਸਾਹਮਣੇ ਉਹ ਦ੍ਰਿਸ਼ ਹੁੰਦੇ ਜੋ ਸਾਨੂੰ ਹੋਰ ਅੱਗੇ ਵਧਣ ਲਈ ਪ੍ਰੇਰਿਤ ਕਰਦੇ। ਇਹ ਤਾਂ ਜਸਟ ਸਾਡੇ ਸਫ਼ਰ ਦੀ ਹਜੇ ਇੱਕ ਸ਼ੁਰੂਆਤ ਹੀ ਸੀ। ਕੁਦਰਤ ਨੇ ਸਾਨੂੰ ਆਪਣੀ ਖੂਬਸੂਰਤੀ ਦੇ ਇਸ ਤੋਂ ਵੱਡੇ ਵੱਡੇ ਹੋਰ ਨਜ਼ਾਰੇ ਹਜੇ ਦਿਖਾਉਣੇ ਸੀ। ਮੇਰੇ ਚਾਰੋਂ ਪਾਸੇ ਹਰਿਆਲੀ ਤੇ ਵਿਸ਼ਾਲ, ਭਿਆਨਕ ਪਰ ਸੋਹਣੇ ਪਹਾੜ ਸਨ, ਜਿਨ੍ਹਾਂ ਨੇ ਇਸ ਖੂਬਸੂਰਤੀ ਨੂੰ ਆਪਣੇ ਅੰਦਰ ਸਮੇਟ ਕੇ ਰੱਖਿਆ ਹੋਇਆ ਸੀ। ਜਿਵੇਂ ਜਿਵੇਂ ਆਪਣੀ ਮੰਜ਼ਿਲ ਵੱਲ ਹੋਰ ਵੱਧਦੇ ਗਏ, ਰਸਤੇ ਵਿੱਚ ਤੇਜ਼ ਵਹਾਅ ਵਾਲੀ ਪਹਾੜੀ ਨਦੀਆਂ ਮਿਲੀਆਂ, ਜਿਨ੍ਹਾਂ ਦਾ ਪਾਣੀ ਬਰਫ਼ ਤੋਂ ਵੀ ਠੰਡਾ ਸੀ। ਥਾਂ ਥਾਂ 'ਤੇ ਖੂਬਸੂਰਤ ਝਰਨੇ ਡਿੱਗ ਰਹੇ ਸਨ, ਜਿਨ੍ਹਾਂ ਦੀ ਆਵਾਜ਼ ਸਾਰੇ ਮਾਹੌਲ ਨੂੰ ਸੰਗੀਤਮਈ ਬਣਾ ਰਹੀ ਸੀ। ਜਿਨ੍ਹਾਂ ਦਾ ਠੰਡਾ ਠੰਡਾ ਪਾਣੀ ਪੀ ਕੇ ਸਾਨੂੰ ਊਰਜਾ ਮਿਲ ਰਹੀ ਸੀ ਅਤੇ ਅਸੀਂ ਆਪਣੀ ਮੰਜ਼ਿਲ ਵੱਲ ਹੌਲੀ ਹੌਲੀ ਵੱਧਦੇ ਜਾ ਰਹੇ ਸੀ। ਜਦੋਂ ਹੀ ਅਸੀਂ ਸਾਰੇ ਥੱਕ ਕੇ ਕਿਤੇ ਰੁਕਦੇ ਤਾਂ ਸਾਡੀਆਂ ਅੱਖਾਂ ਸਾਹਮਣੇ ਇੰਨੀ ਸ਼ਾਂਤੀ ਅਤੇ ਸੁੰਦਰਤਾ ਹੁੰਦੀ ਸੀ ਕਿ ਸਾਡੀ ਸਾਰੀ ਥਕਾਵਟ ਮਿੰਟਾਂ ਵਿੱਚ ਹੀ ਦੂਰ ਹੋ ਜਾਂਦੀ ਸੀ। ਹਰ ਇੱਕ ਮੋੜ 'ਤੇ ਪਹਾੜ ਸਾਨੂੰ ਆਪਣੇ ਨਵੇਂ ਨਵੇਂ ਰੰਗ ਦਿਖਾਉਂਦੇ ਜਾ ਰਹੇ ਸਨ। ਇਹ ਜੋ ਨਦੀਆਂ ਸੀ, ਇਹ ਬਸ ਆਪਣੀ ਮਸਤੀ ਵਿੱਚ ਅੱਗੇ ਵੱਧਦੀਆਂ ਜਾ ਰਹੀਆਂ ਸਨ, ਜਿਵੇਂ ਕੋਈ ਸਾਧੂ ਆਪਣੀ ਮੰਜ਼ਿਲ ਵੱਲ ਵਧ ਰਿਹਾ ਹੋਵੇ। ਪਾਣੀ ਜਿਵੇਂ ਹੀ ਝਰਨਿਆਂ ਤੋਂ ਨੀਚੇ ਪਹਾੜਾਂ ਵਿੱਚ ਡਿੱਗਦਾ ਸੀ ਤਾਂ ਡਿੱਗ ਕੇ ਮੋਤੀਆਂ ਵਾਂਗ ਬਿਖਰ ਜਾਂਦਾ ਸੀ। ਇਹ ਦੇਖਣ ਵਿੱਚ ਇੱਦਾਂ ਲੱਗਦਾ ਸੀ ਜਿਵੇਂ। ਇਸ ਸਫ਼ਰ ਦੀ ਇੱਕ ਖਾਸ ਗੱਲ ਇਹ ਸੀ ਮਨੁੱਖੀ ਰਿਸ਼ਤਿਆਂ ਦੀ ਖੂਬਸੂਰਤੀ। ਇੰਨੀ ਮੁਸ਼ਕਿਲ ਚੜ੍ਹਾਈ 'ਤੇ ਜਿੱਥੇ ਹਰ ਕੋਈ ਆਪਣੀ ਲੜਾਈ ਆਪ ਲੜ ਰਿਹਾ ਸੀ, ਉੱਥੇ ਹੀ ਸਭ ਤੋਂ ਵੱਧ ਇਨਸਾਨੀਅਤ ਅਤੇ ਪਿਆਰ ਵੀ ਨਜ਼ਰ ਆਇਆ। ਸਭ ਤੋਂ ਪਹਿਲਾਂ ਗੱਲ, ਇੱਥੇ ਕੋਈ ਵੀ ਅਮੀਰ ਅਤੇ ਗਰੀਬ ਨਹੀਂ ਸੀ, ਕੋਈ ਵੀ ਵੱਡਾ ਜਾਂ ਛੋਟਾ ਨਹੀਂ ਸੀ। ਸਾਰੇ ਯਾਤਰੀ ਇੱਕੋ ਜਿਹੇ ਸਨ, ਇੱਕੋ ਭਾਵਨਾ, ਭਗਤੀ।
ਦੇ ਨਾਲ ਜੈ ਭੋਲੇ ਦੇ ਨਾਅਰੇ ਛੱਡ ਕੇ ਅੱਗੇ ਵਧ ਰਹੇ ਸੀ। ਕਿਸੇ ਦਾ ਹੱਥ ਫੜ ਕੇ ਉਸ ਨੂੰ ਚੜ੍ਹਾਈ 'ਤੇ ਸਹਾਰਾ ਦੇਣਾ, ਕਿਸੇ ਡਿੱਗੇ ਹੋਏ ਨੂੰ ਉਠਾਉਣਾ ਜਾਂ ਥੱਕੇ ਹੋਏ ਯਾਤਰੀਆਂ ਨੂੰ ਆਪਣੀ ਪਾਣੀ ਦੀ ਬੋਤਲ ਪੇਸ਼ ਕਰਨਾ, ਇਹ ਸਭ ਇੰਨਾ ਆਮ ਲੱਗ ਰਿਹਾ ਸੀ ਕਿ ਲੱਗਦਾ ਹੀ ਨਹੀਂ ਸੀ ਕਿ ਅਸੀਂ ਇੱਕ ਦੂਜੇ ਨੂੰ ਜਾਣਦੇ ਹੀ ਨਹੀਂ। ਇਹ ਸਾਂਝੀ ਭਾਵਨਾ ਹੀ ਸੀ ਜਿਸ ਨੇ ਇਸ ਜਰਨੀ ਨੂੰ ਸਫਲ ਬਣਾਇਆ ਸੀ। ਅਤੇ ਫਿਰ ਗੱਲ ਕਰਦੇ ਹਾਂ ਲੰਗਰ ਦੀ ਸੇਵਾ ਦੀ। ਜਦੋਂ ਤੁਸੀਂ ਇੰਨੀ ਔਖੀ ਚੜ੍ਹਾਈ ਹੀ ਕਰਕੇ ਆਏ ਹੋ, ਸਰੀਰ ਠੰਢ ਨਾਲ ਕੰਬ ਰਿਹਾ ਹੈ ਅਤੇ ਸਾਹ ਲੈਣਾ ਵੀ ਮੁਸ਼ਕਿਲ ਹੋ ਰਿਹਾ ਹੈ, ਉਸ ਵੇਲੇ ਸੇਵਾਦਾਰਾਂ ਵੱਲੋਂ ਬੜੇ ਹੀ ਪਿਆਰ ਸਤਿਕਾਰ ਨਾਲ ਦਿੱਤੀ ਗਈ ਗਰਮਾ ਗਰਮ ਖਿਚੜੀ ਜਾਂ ਮਿੱਠੀ ਚਾਹ, ਯਕੀਨ ਮੰਨੋ, ਉਸ ਦਾ ਸਵਾਦ ਕਿਸੇ ਫਾਈਵ ਸਟਾਰ ਹੋਟਲ ਦੇ ਖਾਣੇ ਨਾਲੋਂ ਕਿਤੇ ਵੱਧ ਕੇ ਸੀ। ਜਿਨ੍ਹਾਂ ਲੋਕਾਂ ਨੇ ਆਪਣਾ ਘਰ-ਬਾਰ ਛੱਡ ਕੇ ਉੱਥੇ ਸਿਰਫ਼ ਸੇਵਾ ਲਈ ਡੇਰੇ ਲਾਏ ਹੋਏ ਸਨ, ਉਹਨਾਂ ਦੇ ਚਿਹਰਿਆਂ 'ਤੇ ਕੋਈ ਥਕਾਵਟ ਨਹੀਂ ਸੀ, ਸਿਰਫ਼ ਸੰਤੁਸ਼ਟੀ ਨਜ਼ਰ ਆਉਂਦੀ ਸੀ। ਉਹਨਾਂ ਦੀ ਸੇਵਾ ਨੇ ਸਾਬਤ ਕੀਤਾ ਕਿ ਬਾਬਾ ਭੋਲੇਨਾਥ ਸਿਰਫ਼ ਪੱਥਰਾਂ ਵਿੱਚ ਨਹੀਂ, ਸਗੋਂ ਇਨਸਾਨਾਂ ਦੇ ਦਿਲਾਂ ਵਿੱਚ ਵੀ ਵੱਸਦੇ ਹਨ। ਇਸ ਸੇਵਾ ਦੀ ਭਾਵਨਾ ਨੂੰ ਦੇਖ ਕੇ ਮਨ ਨੂੰ ਅੰਦਰੂਨੀ ਸ਼ਾਂਤੀ ਮਿਲੀ। ਇਹ ਸਾਰਾ ਮਾਹੌਲ ਸਿਖਾਉਂਦਾ ਹੈ ਕਿ ਕਿ ਅਸਲੀ ਖੁਸ਼ੀ ਲੈਣ ਵਿੱਚ ਨਹੀਂ, ਸਗੋਂ ਦੇਣ ਵਿੱਚ ਹੈ।
ਦੇਖੋ, ਸੰਗਤਾਂ ਚੜੀਆਂ ਜਾਂਦੀਆਂ ਆ। ਸਾਰੇ ਪਹਾੜਾਂ ਦਾ ਰਸਤਾ ਵਾ ਆ, ਸਾਰੇ ਪਹਾੜ ਉਹ ਉੱਥੋਂ ਆਏ ਆ।
ਪਰ ਸਭ ਤੋਂ ਅਲੌਕਿਕ ਪਲ ਉਹ ਸੀ ਜਦੋਂ ਅਸੀਂ ਇੰਨੀ ਉਚਾਈ 'ਤੇ ਪਹੁੰਚ ਗਏ ਕਿ ਬੱਦਲ ਸਾਡੇ ਬਿਲਕੁਲ ਨਜ਼ਦੀਕ ਆ ਗਏ। ਹਰ ਪਾਸੇ ਧੁੰਦ ਛਾਈ ਹੋਈ ਸੀ, ਲੱਗ ਰਿਹਾ ਸੀ ਜਿਵੇਂ ਅਸੀਂ ਸਵਰਗਾਂ ਦੇ ਦਰਵਾਜ਼ੇ 'ਤੇ ਖੜ੍ਹੇ ਹੋਏ ਹਾਂ। ਇਹ ਮਨਮੋਹਕ ਨਜ਼ਾਰੇ ਕੈਮਰੇ ਵਿੱਚ ਕੈਦ ਨਹੀਂ ਹੋ ਸਕਦੇ, ਇਹ ਸਿਰਫ਼ ਮਹਿਸੂਸ ਕੀਤੇ ਜਾ ਸਕਦੇ ਆ। ਮਣੀ ਮਹੇਸ਼ ਦੀ ਯਾਤਰਾ ਸਿਰਫ਼ ਇੱਕ ਧਾਰਮਿਕ ਟਰੈਕ ਨਹੀਂ। ਜਦੋਂ ਤੁਸੀਂ ਕੈਲਾਸ਼ ਪਰਬਤ ਦੇ ਸਾਹਮਣੇ ਖੜ੍ਹੇ ਹੁੰਦੇ ਹੋ, ਤਾਂ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਜ਼ਿੰਦਗੀ ਵਿੱਚ ਤੁਹਾਡੀਆਂ ਸਾਰੀਆਂ ਛੋਟੀਆਂ-ਮੋਟੀਆਂ ਮੁਸ਼ਕਲਾਂ ਕਿੰਨੀਆਂ ਛੋਟੀਆਂ ਹਨ। ਇਸ ਸਫ਼ਰ ਨੇ ਸਿਖਾਇਆ ਕਿ ਜੇ ਤੁਸੀਂ ਹਿੰਮਤ ਤੇ ਵਿਸ਼ਵਾਸ ਨਾਲ ਲਗਾਤਾਰ ਅੱਗੇ ਵਧਦੇ ਰਹੋ, ਤਾਂ ਤੁਸੀਂ ਹਰ ਮੁਸ਼ਕਲ ਚੜ੍ਹਾਈ ਨੂੰ ਪਾਰ ਕਰ ਸਕਦੇ ਹੋ। ਜਿਸ ਤਰ੍ਹਾਂ ਨਦੀਆਂ ਚੱਟਾਨਾਂ ਨੂੰ ਕੱਟ ਕੇ ਆਪਣਾ ਰਾਹ ਬਣਾਉਂਦੀਆਂ ਹਨ, ਉਸੇ ਤਰ੍ਹਾਂ ਸਾਨੂੰ ਵੀ ਜ਼ਿੰਦਗੀ ਵਿੱਚ ਹਰ ਮੁਸੀਬਤ ਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ ਅਤੇ ਅੱਗੇ ਵਧਦੇ ਰਹਿਣਾ ਚਾਹੀਦਾ ਹੈ। ਇਹ ਸਫ਼ਰ ਭਾਵੇਂ ਅੱਜ ਖਤਮ ਹੋ ਗਿਆ, ਪਰ ਇਸ ਦੀਆਂ ਯਾਦਾਂ ਅਤੇ ਸਿਖਾਏ ਹੋਏ ਸਬਕ ਹਮੇਸ਼ਾ ਸਾਡੇ ਨਾਲ ਰਹਿਣਗੇ।
ਚੌਦਾਂ ਪੰਦਰਾਂ।
ਘੰਟਿਆਂ ਦੀ ਲੰਬੀ ਚੜ੍ਹਾਈ ਚੜ੍ਹਨ ਤੋਂ ਬਾਅਦ ਆਖਰੀ ਪੜਾਅ ਆਇਆ। ਇਸ ਪੜਾਅ 'ਤੇ ਪਹੁੰਚ ਕੇ ਸਰੀਰ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ, ਪਰ ਆਸਥਾ ਦੀ ਅੱਗ ਹੋਰ ਤੇਜ਼ ਹੋ ਚੁੱਕੀ ਸੀ। ਇਸ ਥਾਂ 'ਤੇ ਪਹੁੰਚਦਿਆਂ ਹੀ ਮਾਹੌਲ ਹੋਰ ਵੀ ਜ਼ਿਆਦਾ ਭਗਤਮਈ ਹੋ ਗਿਆ।
ਜਿਉਂ ਹੀ ਸਾਡੀਆਂ ਨਜ਼ਰਾਂ ਦੂਰੋਂ ਪਵਿੱਤਰ Mani Mahesh Kailash ਪਰਬਤ ਵੱਲ ਗਈਆਂ, ਸਾਰੀ ਥਕਾਵਟ, ਸਾਰੇ ਦੁੱਖ ਭੁੱਲ ਗਏ। ਜਿਸ ਥਾਂ 'ਤੇ ਅਸੀਂ ਖੜ੍ਹੇ ਸਾਂ, ਉੱਥੇ ਚਾਰੇ ਪਾਸੇ ਬੰਮ ਬੰਮ ਭੋਲੇ ਦੇ ਤੇ ਜੈ ਸ਼ੰਕਰ ਜੈ ਸ਼ੰਕਰ ਭਗਵਾਨ ਦੇ ਨਾਅਰੇ ਗੂੰਜ ਰਹੇ ਸਨ। ਉਹ ਊਰਜਾ, ਉਹ ਸ਼ਰਧਾ ਦਾ ਮਾਹੌਲ, ਉਸ ਨੂੰ ਬਿਆਨ ਕਰਨਾ ਮੁਸ਼ਕਲ ਹੈ। ਹਜ਼ਾਰਾਂ ਲੋਕਾਂ ਦੀ ਆਸਥਾ ਇੱਕੋ ਥਾਂ 'ਤੇ ਇਕੱਠੀ ਹੋਈ ਅਤੇ ਆਖਰਕਾਰ ਅਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਗਏ, ਜਿੱਥੇ ਖੜ੍ਹੇ ਹੋ ਕੇ ਅਸੀਂ ਮਹਾਦੇਵ ਜੀ ਦੇ ਦਰਸ਼ਨ ਕੀਤੇ, ਹੱਥ ਜੋੜੇ ਅਤੇ ਇਸ ਸਫ਼ਰ ਦੀ ਸਫਲਤਾ ਲਈ ਬਾਬਾ ਜੀ ਦਾ ਸ਼ੁਕਰਾਨਾ ਕੀਤਾ। ਇਹ ਯਾਤਰਾ ਸਿਰਫ ਇੱਕ ਧਾਰਮਿਕ ਸਫ਼ਰ ਨਹੀਂ, ਸਗੋਂ ਦੋਸਤੀ, ਹਿੰਮਤ ਅਤੇ ਕੁਦਰਤ ਨਾਲ ਜੁੜਨ ਅਤੇ ਆਪਣੇ ਆਪ ਨੂੰ ਜਾਣਨ ਦਾ ਇੱਕ ਸਬਕ ਸੀ। ਤੁਸੀਂ ਵੀ ਇਸ ਪਵਿੱਤਰ ਯਾਤਰਾ ਦਾ ਹਿੱਸਾ ਬਣੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਹਰ ਹਰ ਮਹਾਦੇਵ।